ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਸੁਖਪ੍ਰੀਤ ਪੰਜਾਬ ਮੋਗਾ, ਤੇ ਤਰੀਕ ਅੱਜ ਗਿਆਰਾਂ ਨਵੰਬਰ, ਤੇ ਰਾਤ ਆਪਾਂ ਰੁਕੇ ਸੀਗੇ ਗੁਰਦੁਆਰਾ ਸਿੰਘ ਸਭਾ ਪਠਾਨਕੋਟ ਦੇ ਵਿੱਚ। ਅੱਜ ਦਾ ਸਫ਼ਰ ਜਲੰਧਰ ਤੱਕ ਦਾ ਬਣਦਾ, ਦੇਖਦੇ ਹਾਂ ਵੀ ਕੀ ਬਣਦਾ। ਕੋਈ ਚੜ੍ਹਾਈਆਂ ਨੇ ਥੋੜ੍ਹੀਆਂ ਜਿਹੀਆਂ, ਜਦੋਂ ਹਿਮਾਚਲ ਵਾਲਾ ਬਾਰਡਰ ਜਿਹਾ ਪੈਂਦਾ ਇੱਥੇ, ਤੇ ਫਿਰ ਦੇਖਦੇ ਹਾਂ ਵੀ ਕਿਹੜੇ ਰਾਹ ਪੈਣਾ ਆਪਾਂ। ਸਮਾਂ ਅੱਠ ਵਜੇ ਦਾ ਹੋ ਗਿਆ, ਤੇ ਕੋਸ਼ਿਸ਼ ਕਰਾਂਗੇ ਪੂਰੀ ਵਾਟ ਕੱਢ ਲਈਏ, ਕਿਉਂਕਿ ਮੁੜ ਕੇ ਦੁਪਹਿਰੇ ਧੁੱਪ ਵੱਧ ਜਾਂਦੀ ਆ ਤੇ ਸਫ਼ਰ ਦਾ ਥੋੜ੍ਹਾ ਔਖਾ ਹੋ ਜਾਂਦਾ ਆਪਾਂ ਨੂੰ। ਤੇ ਉਹੀ ਕੁਛ ਨੇ ਬਾਈ ਗੱਲਾਂ ਬਾਤਾਂ, ਫਿਰ ਤੁਹਾਨੂੰ ਕੱਲ੍ਹ ਦੱਸ ਹੀ ਹਟੇ ਆ, ਜਿੰਨਾ ਕੁ ਸਰਿਆ ਬਣਾਵਾਂਗੇ। ਵੱਧ ਘੱਟ ਗੱਲ ਹੁਣ ਕੋਈ ਆ ਨਹੀਂ ਰਹੀ, ਵਧੀਆ ਵੀ ਨਹੀਂ ਆ ਰਹੀ ਸਗੋਂ। ਤੇ ਜਿਹੜਾ ਤੁਰਦੇ ਆ, ਜਿੰਨਾ ਕੁਛ ਰਾਹ 'ਚ ਦਿਖਾਉਣ ਵਾਲਾ ਹੋਇਆ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਥੇ ਹਿਮਾਚਲ ਦਾ ਬਾਰਡਰ ਪੈਣਾ ਇੱਕ, ਤੇ ਫਿਰ ਪੰਜਾਬ ਦਾ ਤਾਂ ਚਲੋ ਪਈ ਗਿਆ ਹੁਣ। ਚਲੋ ਫਿਰ ਚੱਲਦਾ ਬਾਈ ਮੈਂ ਹੁਣ, ਤੇ ਚਾਹ ਪਾਣੀ ਛਕ ਲਿਆ ਇੱਥੋਂ। ਅੱਜ ਮਾੜੇ ਜਿਹੇ ਸੁਰਤ 'ਚ ਹੈਗੇ ਆ, ਕੱਲ੍ਹ ਤਾਂ ਅਸੀਂ ਸੁੱਤੇ ਜਿਹੇ ਪਏ ਸੀਗੇ। ਦੇਖਦੇ ਫਿਰ ਅੱਗੇ ਚੱਲੇ ਕੀ ਮਾਹੌਲ ਬਣਦਾ। ਜਿਹੜਾ ਬਾਈ ਤੁਸੀਂ ਸਾਹਮਣੇ ਦੇਖ ਰਹੇ ਸਾਰਾ ਪਠਾਨਕੋਟ ਆ, ਤੇ ਆਖਰੀ ਵਧਾਈ ਆ ਪਠਾਨਕੋਟ ਸ਼ਹਿਰ ਨੂੰ। ਚੰਗਾ ਮਾਹੌਲ ਲੱਗਾ ਇੱਥੋਂ ਦਾ। ਬਾਹਲਾ ਸਾਥ ਨਹੀਂ ਸੀਗਾ ਪਠਾਨਕੋਟ ਦਾ, ਜਿੰਨਾ ਕੁ ਸੀਗਾ ਪਰ ਸਹੀ ਸੀਗਾ। ਤੇ ਹੁਣ ਦੇਖਦੇ ਹਾਂ ਜਲੰਧਰ ਦਾ ਮਾਹੌਲ ਕੀ ਕਹਿੰਦਾ। ਧੁੱਪ ਬਹੁਤ ਆ ਸਵੇਰੇ ਸਵੇਰੇ, ਫੇਰ ਮੱਥਾ ਮੁੱਥਾ ਬੰਨ੍ਹਦੇ ਆ ਤੇ ਫਿਰ ਚੱਲਦੇ ਆ। ਸੁੱਝ ਨਹੀਂ ਰਿਹਾ ਬਾਈ ਕੁਛ ਫੇਰ ਸਵੇਰੇ ਸਵੇਰੇ, ਮੇਰੇ ਹਿਸਾਬ ਨਾਲ ਦਿਹਾੜੀ ਸਾਰੀ ਫੇਰ ਅੱਜ ਆਈਂ ਲੰਘਣੀ ਆ। ਤੇ ਸ਼ਹਿਰ ਸਹੀ ਆ ਬਸ ਜੋ ਵੀ ਆ, ਤੇ ਚੱਲਦੇ ਆ ਹੁਣ। ਚਾਹ ਪਾਣੀ ਪੀਤਾ ਹੋਇਆ ਅੱਜ ਤਾਂ, ਬਾਰਾਂ ਇੱਕ ਵਜੇ ਤੱਕ ਸਾਈਕਲ ਨੱਪਾਂਗੇ ਸਾਰੇ ਹੀ। ਤੇ ਸਾਹਮਣੇ ਜਿਹੜਾ ਆਪਣੇ ਸਮੇਂ ਬੋਰਡ ਆ, ਉਹ ਕਹਿੰਦਾ ਵੀ ਜਲੰਧਰ ਇੱਕ ਸੌ ਦਸ ਕਿਲੋਮੀਟਰ ਰਹਿ ਗਿਆ, ਅੰਬਾਲਾ ਦੋ ਸੌ ਪਚਾਸੀ ਤੇ ਦਿੱਲੀ ਚਾਰ ਸੌ ਪਚਾਸੀ। ਦਿੱਲੀ ਫਤਿਹ ਕਰਾਂਗੇ ਛੇ ਕੁ ਦਿਨਾਂ ਦੇ ਵਿੱਚ, ਹਫ਼ਤੇ 'ਚ ਦਿੱਲੀ ਪਹੁੰਚ ਜਾਂਗੇ। ਤੇ wish you very happy journey, thank you bro so much N H forty four. ਤੇ ਇਸ ਤੋਂ ਅੱਗੇ ਦੇਖਦੇ ਕੀ ਲਿਖਿਆ ਪਰਲੀ ਸਾਈਡ। ਬਾਏ ਬਾਏ ਆਖਰੀ ਪਠਾਨਕੋਟ। ਤੇ ਇਹ ਕਹਿੰਦੇ ਵੀ ਜਿਹੜਾ ਸ਼੍ਰੀਨਗਰ ਆ ਇੱਧਰਲੇ ਪਾਸੇ ਚਾਰ ਸੌ ਨੌ, ਜੰਮੂ ਇੱਕ ਸੌ ਦਸ ਤੇ ਅੰਮ੍ਰਿਤਸਰ ਇੱਕ ਸੌ ਦਸ। ਵੀ ਆਪਾਂ ਸ਼੍ਰੀਨਗਰ ਤੋਂ ਚਾਰ ਸੌ ਨੌ ਕਿਲੋਮੀਟਰ ਸਾਈਕਲ ਚਲਾ ਕੇ ਆ ਗਏ ਹਾਂ। ਇਹ ਸਹੀ ਹੈ ਯਾਰ ਕੰਮ ਫੇਰ ਤਾਂ ਬਾਬੇ, ਪੰਜਾਂ ਕੁ ਦਿਨਾਂ ਦੇ ਵਿੱਚ ਵਿੱਚ ਨਾਲੇ। ਚਲੋ ਚੜ੍ਹਾਈਆਂ ਸਾਹਮਣੇ ਵੇਟ ਕਰ ਰਹੀਆਂ ਆਪਣੀਆਂ, ਦੇਖਦੇ ਕੀ ਬਣਦਾ ਫਿਰ। ਸਵਾ ਨੌ ਕੁ ਵਜੇ ਦਾ ਹੋ ਗਿਆ ਬਾਈ, ਤੇ ਚੜ੍ਹਾਈਆਂ ਦਾ ਕਾਫਲਾ ਚੰਗਾ ਸੀਗਾ, ਕੋਈ ਪੰਜ ਸੱਤ ਕਿਲੋਮੀਟਰ ਦਾ, ਜਮਾਂ ਹੀ ਸਿੱਧੀਆਂ ਸੀਗੀਆਂ, ਤੇ ਉਹ ਕੱਢ ਕੇ ਆਏ ਆ। ਹੁਣ ਥੋੜ੍ਹਾ ਜਿਹਾ ਸਾਹ ਲੈਣ ਨੂੰ ਮੈਂ ਕਿਹਾ ਵੀ ਛਾਂ ਜਿਹੀ ਮਿਲੀ ਆ, ਤੇ ਛਾਂ ਲੈ ਕੇ ਚੱਲਦੇ, ਰੋਡ ਬਾਹਲਾ ਵਗਦਾ ਯਾਰ, ਇਹ ਵੀ ਤਕੜਾ ਕੰਮ ਆ। ਆਪਾਂ ਕੱਲ੍ਹ ਥੋੜ੍ਹੀ ਗਲਤੀ ਕਰ ਬੈਠੇ ਵੀ ਸਾਂਬੇ ਤੋਂ ਆ ਉਹਨਾਂ ਮਗਰੋਂ ਜੰਮੂ ਤੋਂ ਜਲੰਧਰ ਦਾ ਮੈਪ ਲਾਉਣਾ ਸੀ, ਉਹ ਆਪਾਂ ਥੋੜ੍ਹੀ ਗਲਤੀ ਕਰ ਲਈ ਤੇ ਲਾ ਬੈਠੇ ਪਠਾਨਕੋਟ ਦਾ, ਤਾਂ ਥੋੜ੍ਹਾ ਜਿਹਾ ਉਲਝ ਗਏ। ਜੇ ਕਿਤੇ ਪਠਾਨ ਉੱਥੋਂ ਜੰਮੂ ਤੋਂ ਲਾਉਂਦੇ ਜਲੰਧਰ ਦਾ, ਤੇ ਇੱਕ ਇੱਕ ਹੋਰ ਰਾਹ ਨਿਕਲਦਾ ਵਿੱਚ ਦੀ, ਮੈਨੂੰ ਅੱਜ ਸਵੇਰੇ ਚੇਤਾ ਆਇਆ, ਤੇ ਉਹ ਥੋੜ੍ਹੀ ਗਲਤੀ ਨਾਲ ਰਾਹ ਇੱਧਰ ਉੱਧਰ ਹੋ ਗਏ ਤੇ ਵਾਟ ਵੱਧ ਗਈ ਥੋੜ੍ਹੀ ਜਿਹੀ ਆਪਣੀ। ਚਲੋ ਸਹੀ ਆ, ਪਰ ਫਿਰ ਵੀ ਜਿਵੇਂ ਵੀ ਆ, ਜੇ ਜੇ ਉਹ ਰਾਹ ਪੈ ਜਾਂਦੇ ਫਿਰ ਆਪਾਂ ਅੱਜ ਜਲੰਧਰ ਹੋਣਾ ਸੀਗਾ ਸਵੇਰੇ ਟਾਈਮ ਨਾਲ ਚੱਲ ਕੇ, ਤੇ ਅੱਠ ਕੁ ਵਜੇ ਚੱਲੇ ਕਰਕੇ ਚਾਹ ਪਾਣੀ ਛਕਦੇ ਕਰਦੇ ਲੇਟ ਹੋ ਗਏ, ਰਾਤ ਨੀਂਦ ਉਨੀ ਕੁ ਆਈ ਤੇ ਬਸ ਕੁਛ ਨਹੀਂ ਕਹਿਣ ਕਹਾਉਣ ਨੂੰ। ਇਹ ਹਿਮਾਚਲ ਦਾ ਮਾਹੌਲ ਆ ਬਈ, ਇਹ ਹਿਮਾਚਲ 'ਚ ਖੜਾ ਇਸ ਸਮੇਂ ਮੈਂ, ਤੇ ਇਹ ਤੋਂ ਬਾਅਦ ਫਿਰ ਪੰਜਾਬ ਦਾ ਬਾਰਡਰ ਆ ਜਾਣਾ, ਫਿਰ ਪੰਜਾਬ 'ਚ ਐਂਟਰੀ ਆ। ਖਿੱਚ ਕਰਦੇ ਆ ਅੱਜ ਜਲੰਧਰ ਹੋ ਜੇ ਤਾਂ ਬਾਹਲਾ ਵਧੀਆ, ਨਹੀਂ ਤਾਂ ਫਿਰ ਅੱਜ ਟੈਂਟ ਲਾਉਣਾ ਯਾਰ, ਅੱਜ ਤਾਂ ਅੱਜ ਤਾਂ ਪੱਕਾ ਹੀ ਆ ਵੀ ਟੈਂਟ ਹੀ ਲਾਉਣਾ ਰਾਤ ਨੂੰ, ਅੱਜ ਨਹੀਂ ਰਹਿਣਾ ਕਿਤੇ, ਅੱਜ ਤਾਂ ਜਿੱਥੇ ਮਰਜ਼ੀ ਰਾਤ ਪੈ ਜੇ, ਅੱਜ ਤਾਂ ਧਾਰ ਹੀ ਲਿਆ ਵੀ ਅੱਜ ਟੈਂਟ ਲਾਉਣਾ ਤੇ ਲਾਉਣਾ ਹੀ ਲਾਉਣਾ। ਤੇ ਇੱਧਰਲੀ ਸਾਈਡ ਤੁਹਾਡੀ ਜਿੱਥੋਂ ਤੱਕ ਨਿਗਾਹ ਪੈਂਦੀ ਆ ਬਈ, ਸਾਰਾ ਇਹ ਬਿਆਸ ਦਰਿਆ ਦਾ ਹਿੱਸਾ, ਇੱਧਰਲੇ ਪਾਸੇ ਵੀ ਤੇ ਉੱਧਰਲੀ ਸਾਈਡ ਵੀ, ਉੱਧਰ ਆਪਾਂ ਜਾ ਨਹੀਂ ਸਕਦੇ ਹੁਣ, ਤੇ ਜਿੰਨੀ ਕੁ ਆਪਣੀ ਪਹੁੰਚ ਹੋ ਸਕਦੀ ਆ ਆਪਾਂ ਦਿਖਾ ਸਕਦੇ ਆ। ਥੋੜ੍ਹਾ ਬਹੁਤਾ ਪਾਣੀ ਆ, ਸੋਕਾ ਪਿਆ ਹੋਇਆ। ਤੇ ਹੜ੍ਹਾਂ ਵੇਰੀ ਇਹ ਵੀ ਬਾਈ ਫੁੱਲ ਸੀਗੇ ਸਾਰੇ ਸਿਰੇ ਤੱਕ, ਤੇ ਥੋੜ੍ਹਾ ਜਿਹਾ ਰੋਡ ਖਾਲੀ ਮਿਲਿਆ ਹੁਣ। ਪਿਛਲੀਆਂ ਚੜ੍ਹਾਈਆਂ ਸੀਗੀਆਂ ਕਾਫੀ, ਮਿਰਥਲ ਆਪਾਂ ਇਸ ਸਮੇਂ ਫਿਰ ਰਹੇ ਹਾਂ, ਤੇ ਜਲੰਧਰ ਰਹਿ ਗਿਆ ਇੱਥੋਂ ਕੋਈ ਨੱਬੇ ਕਿਲੋਮੀਟਰ। ਧੁੱਪ ਜ਼ਿਆਦਾ ਗਹਿੜੀ ਆ ਫਿਰ ਅੱਜ। ਤੇ ਲਓ ਵੀ ਮਿੱਤਰੋ, ਤੁਹਾਨੂੰ ਮੈਂ ਕਿਹਾ ਟ੍ਰੇਨ ਦੇ ਦਰਸ਼ਨ ਵੀ ਕਰਾ ਦਈਏ ਨਾਲ, ਬੜੇ ਦਿਨਾਂ ਬਾਅਦ ਟ੍ਰੇਨ ਦੇ ਦਰਸ਼ਨ ਹੋਏ ਆ। ਚੱਲ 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 ਚੱਲ, ਬਹੁਤ ਵੱਡੀ ਆ ਇਹ ਮਾਲ ਗੱਡੀ ਆ, ਤਾਂ ਹੀ ਬਹੁਤ ਵੱਡੀ ਆ। ਚੱਲ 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 ਚੱਲ। ਤੇ ਆਪਾਂ ਅੱਗੇ ਦਸੂਹੇ ਤੋਂ ਕੱਟ ਲੈ ਕੇ ਸਿੱਧਾ ਹੋ ਜਾਣਾ ਜਲੰਧਰ ਵਾਲੇ ਪਾਸੇ ਨੂੰ, ਅੰਦਰਲੀ ਸਾਈਡ ਮੁੜ ਜਾਂਦਾ ਹੁਸ਼ਿਆਰਪੁਰ। ਆਪਾਂ ਹੁਸ਼ਿਆਰਪੁਰ ਕੀ ਕਰਨੇ ਜਾਣਾ, ਆਪਾਂ ਨੂੰ ਕੰਮ ਹੈ ਨਹੀਂ ਕੋਈ। ਤੇ ਲਓ ਵੀ ਮਿੱਤਰੋ, ਜੰਮੂ ਕੱਲ੍ਹ ਫਤਿਹ ਸੀ, ਅੱਜ ਹਿਮਾਚਲ ਪ੍ਰਦੇਸ਼ ਹੀ ਫਤਿਹ ਆ। ਜਦੋਂ ਆਪਾਂ ਜੰਮੂ ਤੋਂ ਬਾਹਰ ਨਿਕਲਦੇ ਹਾਂ ਤੇ ਪਠਾਨਕੋਟ ਆਉਂਦਾ, ਪਠਾਨਕੋਟ ਤੋਂ ਬਾਅਦ ਥੋੜ੍ਹਾ ਜਿਹਾ ਏਰੀਆ ਪੱਚੀ ਤੀਹ ਕਿਲੋਮੀਟਰ ਦਾ ਜਿਹੜਾ ਏਰੀਆ ਉਹ ਆਉਂਦਾ ਬਾਈ ਜੀ ਹਿਮਾਚਲ ਪ੍ਰਦੇਸ਼ ਦਾ। ਤੇ ਇਸ ਸਮੇਂ ਮੈਂ ਖੜਾ ਮਿਲਵਾਨ ਦੇ ਵਿੱਚ, ਮੀਲਵਾਨ ਦੇ ਵਿੱਚ, M double E L W N, Meelwan. ਪਹਿਲਾਂ ਮੈਂ ਮਿਲਾਨ ਕਹਿਣ ਲੱਗਿਆ ਸੀ, ਸੌਰੀ, ਜਿਹੜਾ ਇਟਲੀ ਵਾਲਾ। ਤੇ ਜਲੰਧਰ ਰਹਿ ਗਿਆ ਇੱਥੋਂ ਕੋਈ ਅੱਸੀ ਕਿਲੋਮੀਟਰ ਦੀ ਵਾਟ ਤੇ। ਤੇ ਜਿਹੜਾ ਸਾਈਨ ਬੋਰਡ ਲੱਗਿਆ ਬਾਰਡਰ ਆ ਬਈ, ਇੱਥੇ ਹਿਮਾਚਲ ਸ਼ੁਰੂ ਆ। ਮੇਰੇ ਹਿਸਾਬ ਨਾਲ ਵੀ ਪਤਾ ਨਹੀਂ ਕਿਹੜਾ ਪਿੰਡ ਭੁੱਲ ਗਿਆ ਮੈਂ ਗਾਂਹ, ਜਿੱਥੋਂ ਪੰਜਾਬ ਦਾ ਬਾਰਡਰ ਸ਼ੁਰੂ ਹੁੰਦਾ, ਉੱਥੇ ਜਾ ਕੇ ਤੁਹਾਨੂੰ ਫੇਰ ਮਿਲਦੇ ਆ।
ਗਰਮੀ ਨੇ ਥੋੜ੍ਹੇ ਜਿਹੇ ਹਾਲ ਬੁਰੇ ਕੀਤੇ ਪਏ ਆ। ਤੇ ਬਾਬਾ ਸੁੱਖ ਰੱਖੇ ਵੀ ਸਾਰਾ ਸਫ਼ਰ ਕੈਮਰੇ ਦੇ ਨਾਲ ਤੁਹਾਡੇ ਨਾਲ ਕਰੀਏ, ਕਿਤੇ ਐਂ ਨਾ ਹੋਵੇ ਵੀ ਤੁਹਾਨੂੰ ਸਿੱਧਾ ਮੈਂ ਕਿੰਨਾ ਕੁ ਵਾਰੀ ਚੱਲ ਕੇ ਮਿਲਾਂ ਡੇਢ ਮਹੀਨੇ ਨੂੰ, ਕਿਉਂਕਿ ਗੱਲਾਂ ਬਾਤਾਂ ਹੀ ਉਸ ਲੈਵਲ ਦੀਆਂ ਨਹੀਂ ਹੈਗੀਆਂ। ਸਮਝ ਨਹੀਂ ਰਿਹਾ ਬਾਈ ਕੁਝ, ਜਦੋਂ ਕੈਮਰਾ ਖੋਲ੍ਹਦਾ ਬਸ ਉਹੀ ਹੁੰਦਾ ਵੀ ਚੱਕ ਲਓ ਸ਼ਾਟ, ਮੁੜ ਕੇ ਸਾਊਂਡ ਹੀ ਅਲੱਗ ਪਦੀ, ਪਰ ਗੱਲ ਨਹੀਂ ਬਣਦੀ। ਤਾਂ ਕਰਕੇ ਹੈੱਡਫੋਨ ਲਾਏ ਹੋਏ ਪੱਕੇ ਕੱਲ੍ਹ ਦੇ ਕੰਨਾਂ 'ਚ, ਗਾਣੇ ਚੱਲ ਰਹੇ ਐਂ ਬਸ, ਹੋਰ ਕੁਛ ਨਹੀਂ। ਠੀਕ ਆ ਬਾਈ, ਫਿਰ ਕੱਢ ਕੇ ਹਿਮਾਚਲ ਚਾਹ ਪਾਣੀ ਛਕਦੇ ਹਾਂ, ਦੇਖਦੇ ਹਾਂ ਕੀ ਮਾਹੌਲ ਬਣਦਾ। ਥੋੜ੍ਹਾ ਜਿਹਾ ਗਰਮੀ ਵਾਲਾ ਏਰੀਆ ਕੱਢੀਏ ਇਹ, ਅਤੇ ਏਰੀਏ ਵੀ ਥੋੜ੍ਹੇ ਜਿਹੇ ਸੁੰਨੇ ਬਾਂਦਰਾਂ ਏਰੀਏ ਆ, ਡਰ ਲੱਗਦਾ ਵੀ ਦੇਖੋ ਨਾ ਫੋਨ ਫਾਨ ਲੈ ਜਾਣ, ਤਾਂ ਕਰਕੇ। ਸਵੇਰੇ ਤੁਸੀਂ ਦੇਖਿਆ ਹੋਣਾ ਬਾਈ, ਦਿੱਲੀ ਸੀਗਾ ਚਾਰ ਸੌ ਪਚਾਸੀ ਖਣੀ ਨੱਬੇ, ਅੰਬਾਲਾ ਚੇਤਾ ਭੁੱਲ ਗਿਆ, ਅਤੇ ਜਲੰਧਰ ਸੀਗਾ ਇੱਕ ਸੌ ਪੰਦਰਾਂ। ਅਤੇ ਲਗਾਤਾਰ ਡੇਢ ਦੋ ਤਿੰਨ ਘੰਟੇ ਸਾਈਕਲ ਚਲਾ ਕੇ ਅਤੇ ਦਿੱਲੀ ਮਾਰਾ ਚਾਰ ਸੌ ਛੱਤੀ 'ਤੇ, ਅਤੇ ਜਲੰਧਰ ਮਾਰਿਆ ਬਾਈ ਇਕਾਹਠ 'ਤੇ। ਕਦੇ ਕਦੇ ਜਦੋਂ ਵਾਟਾਂ ਕੱਢੀਆਂ ਫਿਰ ਤਾਂ ਹੀ ਬਣ ਜਾਂਦਾ ਮਾਹੌਲ। ਅਤੇ ਦੇਖਦੇ ਹਾਂ ਪਰਲੇ ਪਾਸੇ ਕੀ ਲਿਖਿਆ ਬੋਰਡ 'ਤੇ। ਅਤੇ ਸਾਹਮਣੇ ਕਹਿ ਰਹੇ ਵੀ ਸ਼੍ਰੀਨਗਰ ਚਾਰ ਸੌ ਸੱਠ ਛੱਡਿਆ ਤਾਂ ਜੰਮੂ ਇੱਕ ਸੌ ਸੱਠ ਤੇ ਪਠਾਨਕੋਟ ਪੰਜਾਹ ਕਿਲੋਮੀਟਰ ਕੱਢੇ ਆਪਾਂ ਬਾਬੇ ਸਵੇਰ ਦਾ। ਕਿਆ ਬਾਤਾਂ ਹੀ ਹੋ ਗਈਆਂ ਉਹ ਤਾਂ, ਗੱਲਬਾਤ ਤਗੜੇ ਲੈਵਲ ਦੀ ਹੋਈ ਪਈ ਆ ਇਹ ਤਾਂ। ਜਿਹੜਾ ਮੇਰੇ ਮਗਰ ਬਈ ਇਸ ਸਮੇਂ ਬੋਰਡ ਲੱਗਿਆ ਹੋਇਆ, ਇਹ ਆਪਾਂ ਨੂੰ ਦੱਸਦਾ ਵੀ ਤੁਸੀਂ ਕਾਫੀ ਸਫ਼ਰ ਕੱਢੇ ਹੋਏ ਆ। ਉਸ ਕਾਫੀ ਸਫ਼ਰ ਦੇ ਵਿੱਚ ਸ਼੍ਰੀਨਗਰ ਸਾਢੇ ਚਾਰ ਸੌ ਹੋ ਗਿਆ, ਜੰਮੂ ਇੱਕ ਸੌ ਸੱਠ ਹੋ ਗਿਆ ਅਤੇ ਕੰਨਿਆ ਕੁਮਾਰੀ ਇੱਥੋਂ ਤਿੰਨ ਹਜ਼ਾਰ ਕਿਲੋਮੀਟਰ ਆ। ਸਵੇਰੇ ਚਾਹ ਪੀ ਕੇ ਚੱਲੇ ਸੀ ਆਪਾਂ ਉੱਥੋਂ, ਅਤੇ ਹੁਣ ਭੁੱਖ ਦੇ ਨਾਲ ਥੋੜ੍ਹੀ ਥਕਾਵਟ ਮਹਿਸੂਸ ਹੋ ਰਹੀ ਸੀਗੀ। ਮੈਂ ਕਿਹਾ ਚੱਲ ਹੁਣ ਰੋਟੀ ਪਾਣੀ ਛਕ ਕੇ ਅਤੇ ਫਿਰ ਚੱਲਦੇ ਹਾਂ ਅਗਲੇ ਮਾਹੌਲ ਦੇ ਉੱਤੇ। ਜਲੰਧਰ ਰਹਿ ਗਿਆ ਇੱਥੋਂ ਚਾਲੀ ਕਿਲੋਮੀਟਰ, ਅਤੇ ਦੇਖਦੇ ਜੇ ਪਹੁੰਚ ਹੋਇਆ ਤਾਂ, ਨਹੀਂ ਅੱਜ ਟੈਂਟ ਕੱਢਾਂਗੇ ਕਿਸੇ ਪਾਸੇ ਬਾਈ। ਫਿਰ ਰੋਟੀ ਪਾਣੀ ਖਾਂਦੇ ਖਾਂਦੇ ਬਈ ਸਮਾਂ ਦੋ ਵਜੇ ਵਾਲੇ ਆਪਾਂ, ਤੇ ਹੁਣ ਚਾਹ ਪੀ ਕੇ ਚੱਲਦੇ ਹਾਂ ਅਗਲੇ ਸਫ਼ਰ ਦੇ ਉੱਤੇ। ਜਿਹੜਾ ਜਲੰਧਰ ਰਹਿ ਗਿਆ ਇੱਥੋਂ ਉਹੀ ਪੰਜਾਹ ਸੱਠ ਕਿਲੋਮੀਟਰ ਬਚਿਆ, ਪੰਜਾਹ ਉਹਦੇ ਸੱਠ ਦੇ ਵਿੱਚ ਵਿੱਚ ਜੇ ਆ। ਦੇਖਦੇ ਹਾਂ ਕੀ ਮਾਹੌਲ ਬਣਦਾ ਚਾਹ ਛਕ ਕੇ। ਧੁੱਪ ਵਾਹਵਾ ਹੀ ਆ ਅਤੇ ਗਰਮੀ ਵੀ ਵਾਹਵਾ ਹੀ ਆ। ਮੈਨੂੰ ਮਾੜਾ ਮਾੜਾ ਧੁੱਪ ਜਿਹੀ ਦਾ ਹੋ ਜੇ ਸੈੱਟ ਜਿਹਾ ਮਾਹੌਲ ਤਾਂ ਫਿਰ ਤੁਰਦੇ ਹਾਂ। ਤੇ ਜਲੰਧਰ ਪਹੁੰਚ ਗਿਆ ਠੀਕ ਆ, ਨਹੀਂ ਰਾਹ 'ਚ ਕਿਤੇ ਪੰਪ 'ਤੇ ਅੱਜ ਕੱਢ ਲਾਂਗੇ ਪੰਪ ਪੰਪ, ਉਹੀ ਗੱਲ ਆ। ਵੱਡਾ ਰੋਡ ਆ, ਪੰਪ ਹੈਗੇ ਨੇ। ਸਮਾਂ ਮਿੱਤਰੋ ਸਾਢੇ ਕੁ ਪੰਜ ਵਜੇ ਦਾ ਹੋ ਗਿਆ, ਖਣੀ ਪੰਜ ਵਜੇ ਦਾ, ਚੇਤਾ ਭੁੱਲ ਗਿਆ। ਗਰਮੀ ਬਹੁਤ ਆ ਬਾਈ ਅੱਜ, ਤਸੱਲੀ ਕਰਾਤੀ ਗਰਮੀ ਨੇ। ਪਰ ਅੱਜ ਫੇਰ ਸੌ ਕਿਲੋਮੀਟਰ ਦਾ ਜਿਹੜਾ ਗੇੜਾ ਕੱਢ ਚੁੱਕੇ ਆ। ਅਤੇ ਇੱਥੋਂ ਜਿਹੜਾ ਲੁਧਿਆਣਾ ਰੋਡ ਪੈਂਦਾ, ਜਿਹੜਾ ਮੁੜਦਾ ਏ ਕਰਕੇ ਹੈ ਨਾ ਲੈਫਟ ਟਰਨ ਲੈਣੀ ਆਪਾਂ, ਇੱਥੋਂ ਰਹਿ ਗਈ ਉਹ ਬਾਰਾਂ ਕਿਲੋਮੀਟਰ। ਪੰਜ ਵਜੇ ਦਾ ਸਮਾਂ ਹੋ ਗਿਆ ਬਾਈ ਸਾਰਾ। ਦੇਖਦੇ ਹਾਂ ਘੰਟੇ 'ਚ ਕੀ ਬਣਦਾ। ਮੈਨੂੰ ਐ ਵੀ ਜਲੰਧਰ ਟੱਪ ਕੇ ਲੁਧਿਆਣਾ ਲੁਧਿਆਣਾ ਰੋਡ 'ਤੇ ਕਿਤੇ ਹੋ ਜਾਈਏ, ਅਤੇ ਕੱਲ੍ਹ ਨੂੰ ਫਿਰ ਚੱਲਦੇ ਹਾਂ ਭੂਆ ਕੇ। ਮਾਫੀ ਚਾਹੁੰਦਾ ਬਾਈ, ਸਵੇਰੇ ਦਾ ਨਾ ਮਿੱਟੀ ਘੱਟੇ ਦੇ ਨਾਲ ਇੱਧਰ ਉੱਧਰ ਹੋ ਜਾਂਦੀਆਂ, ਪਰ ਲੋਟ ਜਿਹਾ ਨਹੀਂ ਆਉਂਦਾ ਕੰਮ, ਉੱਪਰਾ ਜਿਹਾ ਲੱਗਦਾ ਵੀ ਇੱਕ ਉੱਤੇ ਥੱਲੇ ਹੋ ਜੇ, ਤਾਂ ਕਰਕੇ ਬਰਾਬਰ ਕਰਨੀਆਂ ਪੈਂਦੀਆਂ। ਪਰ ਚੱਲਦੇ ਆ ਹੁਣ, ਦਿਨ ਜਿਹਾ ਹੌਲੀ ਹੌਲੀ ਢਲਦਾ ਜਾਂਦਾ। ਦੁਪਹਿਰੇ ਤਾਂ ਬਹੁਤ ਲਹੂ ਪੀਤਾ ਧੁੱਪ ਨੇ। ਜਦੋਂ ਲੋੜ ਹੁੰਦੀ ਸ਼ਾਮ ਨੂੰ ਮਾੜੀ ਜਿਹੀ ਅੱਧੇ ਘੰਟੇ ਵਾਸਤੇ, ਉਦੋਂ ਛਿਪ ਜਾਂਦੀ ਆ ਧੁੱਪ ਜੀ। ਇਹ ਥੋੜ੍ਹੀ ਨਾਇਨਸਾਫੀ ਕਰ ਰਿਹਾ ਰੱਬ ਆਪਣੇ ਨਾਲ, ਪਰ ਕਿੱਥੇ ਦੱਸਦੇ ਆ। ਤੇ ਮਿਲਦਾ ਤੁਹਾਨੂੰ ਸਿੱਧਾ ਹੁਣ ਮੈਂ ਬਾਰਾਂ ਕਿਲੋਮੀਟਰ ਦਾ ਮੋੜ ਕੱਢ ਕੇ ਬਈ। ਓਕੇ ਫਿਰ। ਤੇ ਸਮਾਂ ਬਾਈ ਜੀ ਹੋ ਗਿਆ ਸਾਢੇ ਕੁ ਸੱਤ ਵਜੇ ਦਾ, ਤੇ ਇਸ ਸਮੇਂ ਜਲੰਧਰ ਸ਼ਹਿਰ ਦੇ ਵਿੱਚ ਪਹਿਲੇ ਦਿਨ ਕੈਂਪਿੰਗ ਕੀਤੀ ਆਪਾਂ ਆਪਣੇ ਸਫ਼ਰ ਦੀ ਤੇ ਆਪਣੀ ਜ਼ਿੰਦਗੀ ਦੀ। ਤੇ ਵਧੀਆ ਮਾਹੌਲ ਜਿਹਾ ਠੀਕ ਆ, ਸ਼ਹਿਰ ਰੋਡ ਵਗਦਾ। ਸਵੇਰੇ ਦੇਖਦੇ ਹਾਂ ਕੀ ਮਾਹੌਲ ਆ, ਕਿਰਾਂ ਦਾ ਲਾ ਲਿਆ ਹੁਣ ਬਾਹਲਾ ਕੁਛ ਕਹਿਣ ਭਾਉਣ ਨੂੰ ਫੇਰ ਹੈ ਨਹੀਂ ਇਸ ਚੀਜ਼ ਦੇ ਪ੍ਰਤੀ, ਕਿਉਂਕਿ ਪਹਿਲੀ ਵਾਰੀ ਕੈਂਪਿੰਗ ਕੀਤੀ ਆ। ਦੇਖਦੇ ਹਾਂ ਸਵੇਰੇ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ, ਠੰਡ ਠੁੰਡ ਤੋਂ ਜਾਂ ਹੋਰ ਵੀ ਤੁਹਾਨੂੰ ਪਤਾ ਕੀ ਮਾਹੌਲ ਆ ਨਾ ਇੱਥੇ। ਤੇ ਅੱਜ ਦਾ ਸਫ਼ਰ ਵੀ ਬਈ ਤਕਰੀਬਨ ਇੱਕ ਸੌ ਦਸ ਕਿਲੋਮੀਟਰ ਬਣ ਗਿਆ, ਇੱਕ ਸੌ ਦਸ ਵੀਹ ਕਿਲੋਮੀਟਰ ਕੱਢਿਆ ਗਿਆ। ਪਤਾ ਨਹੀਂ ਕਿਵੇਂ ਨਿਕਲ ਗਿਆ ਅੱਜ ਤਾਂ ਸੁੱਖ ਨਾਲ ਵੀ ਚੱਲੇ ਬਹੁਤ ਲੇਟ ਸੀਗੇ, ਪਰ ਫਿਰ ਵੀ ਵਧੀਆ ਨਿਕਲ ਗਿਆ। ਤੇ ਕੱਲ੍ਹ ਨੂੰ ਦੇਖਦੇ ਹਾਂ ਲੁਧਿਆਣੇ ਤੋਂ, ਲੁਧਿਆਣੇ ਜਾਣਾ ਆਪਾਂ, ਲੁਧਿਆਣੇ ਤੋਂ ਦੇਖਦੇ ਹਾਂ ਕਿਹੜੇ ਰੂਟ ਪੈਂਦੇ ਆ। ਤੇ ਜਿੰਨੀ ਕੁ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਇਹੀ ਕਹਿ ਸਕਦਾ ਬਈ ਮੈਂ ਤਾਂ। ਤੇ ਧਿਆਨ ਜਿਹਾ ਜਾਂਦਾ ਨਹੀਂ ਯਾਰ ਕੈਮਰੇ ਵਾਲੇ ਪਾਸੇ ਬਈ, ਮਾਫੀ ਚਾਹੁੰਦਾ ਕਿਉਂਕਿ ਗੱਲਬਾਤ ਨਹੀਂ ਆ ਰਹੀ, ਤਾਂ ਕਰਕੇ ਜਿੰਨਾ ਕੁ ਹੁੰਦਾ ਰਿਕਾਰਡ ਕਰੀਦਾ, ਫਿਰ ਵੀ ਕੋਸ਼ਿਸ਼ ਕਰੀਦੀ ਵੀ ਆਪਦਾ ਬੈਸਟ ਦਿੱਤਾ ਜਾਵੇ, ਕਿਉਂਕਿ ਇੱਕੋ ਸਫ਼ਰ ਆ ਇਹ, ਲੰਮਾ ਸਫ਼ਰ ਆ, ਤੇ ਥੋੜ੍ਹਾ ਜਿਹਾ ਯਾਦਗਾਰੀ ਬਣਾ ਕੇ ਅਪਲੋਡ ਕੀਤਾ ਜਾਵੇ, ਸਾਰੀ ਉਮਰ ਇਹਦੇ 'ਤੇ ਪਿਆ ਰਹਿਣਾ ਇਹ, ਤਾਂ ਕਰਕੇ ਕੋਸ਼ਿਸ਼ ਹੁੰਦੀ ਵੀ ਖੋਲ੍ਹਿਆ ਜਾਵੇ ਕੈਮਰਾ ਹੁਣ। ਤੇ ਇਹੀ ਕੋਸ਼ਿਸ਼ ਦੇ ਨਾਲ ਅੱਜ ਦਾ ਵਲੋਗ ਬਣਾਇਆ ਗਿਆ ਸੀ ਬਾਈ। ਤੇ ਠੀਕ ਆ ਬਾਈ, ਫਿਰ ਮਿਲਦੇ ਆ ਤੁਹਾਨੂੰ ਹੁਣ ਕੱਲ੍ਹ ਨੂੰ। ਧੰਨਵਾਦ ਜੀ।